ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਨਾ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ। ਕਹਾਣੀ ਦੋ ਦੋਸਤਾਂ ਦੀ। ਦੋ ਦੋਸਤ ਘੁੰਮਣ ਜਾਂਦੇ ਨੇ, ਘਰ ਤੋਂ ਨਿਕਲਦੇ ਨੇ। ਇੱਕ ਦੋਸਤ ਖੁਸ਼ੀ-ਖੁਸ਼ੀ ਘਰੋਂ ਨਿਕਲਦਾ, ਬੈਗ ਪੈਕ ਕਰਦਾ, ਰਸਤੇ ਵਿੱਚ ਜਾਂਦਾ, ਆਪਣੇ ਭੀੜ ਭਾੜ ਵਾਲੇ ਸ਼ਹਿਰ ਤੋਂ ਅੱਗੇ ਜਦੋਂ ਉਹ ਪਹਾੜਾਂ ਵੱਲ ਨੂੰ ਜਾਂਦਾ ਤਾਂ ਉਹ ਉਸ ਖੁੱਲ੍ਹੇਪਣ ਨੂੰ ਮਾਣਦਾ, ਉਹਨੂੰ ਮਹਿਸੂਸ ਕਰਦਾ। ਉਹ ਪਹਾੜਾਂ ਨੂੰ ਵੇਖਦਾ, ਉਹ ਤਾਜ਼ੀ ਹਵਾ ਨੂੰ ਆਪਣੇ ਅੰਦਰ ਲੈਂਦਾ ਤਾਂ ਕੁਦਰਤ ਦਾ ਸ਼ੁਕਰ ਕਰਦਾ, ਪਰਮਾਤਮਾ ਦੇ ਵਿਸਮਾਦ ਨੂੰ ਵੇਖਦਾ, ਕੁਦਰਤ ਦੀ ਖੂਬਸੂਰਤੀ ਨੂੰ ਵੇਖਦਾ। ਇੱਦਾਂ ਹੀ ਉਹ 2-3 ਦਿਨ ਪੂਰੀ ਤਰ੍ਹਾਂ ਜਿੱਥੇ ਜਾਂਦਾ ਉਹਦੇ ਵਿੱਚ ਇੱਕਮਿੱਕ ਹੋ ਕੇ ਰਹਿ ਜਾਂਦਾ ਅਤੇ ਹੌਲਾ ਫੁੱਲ ਵਰਗਾ ਹੋ ਕੇ ਦੁਬਾਰਾ ਆਪਣੀ ਜ਼ਿੰਦਗੀ ਨੂੰ ਜਿਉਣ ਦੇ ਲਈ ਵਾਪਸ ਆਪਣੇ ਘਰ ਆ ਜਾਂਦਾ। ਅਤੇ ਦੂਜਾ ਦੋਸਤ ਕੀ ਕਰਦਾ? ਦੂਜਾ ਦੋਸਤ ਘਰੋਂ ਨਿਕਲਦਾ, ਘਰੋਂ ਨਿਕਲਦਿਆਂ ਉਹ ਪਹਿਲਾਂ ਸੈਲਫੀ ਲੈਂਦਾ, 10 ਕਿਲੋਮੀਟਰ ਜਾਂਦਾ ਉਹ ਫੇਰ ਸੈਲਫੀ ਲੈਂਦਾ, 20 ਕਿਲੋਮੀਟਰ ਜਾਂਦਾ ਉਹ ਫੇਰ ਕੁਝ ਪੋਸਟ ਕਰਦਾ, ਉਹ ਪਹਾੜਾਂ 'ਤੇ ਜਾਂਦਾ ਤਾਂ ਉਹਨਾਂ ਦੀ ਵੀਡੀਓ ਕਰਦਾ, ਉਹ ਕੁਝ ਖਾਣ ਲੱਗਦਾ ਤਾਂ ਉਹਨਾਂ ਦੀ ਵੀਡੀਓ ਕਰਦਾ। ਜਾਣੀ ਕਿ ਉਹ 2 ਦਿਨ 3 ਦਿਨ ਸਾਰਾ ਧਿਆਨ ਵੀਡੀਓਗ੍ਰਾਫੀ ਉੱਪਰ ਰੱਖਦਾ, ਸੋਸ਼ਲ ਮੀਡੀਆ ਉੱਪਰ ਪੋਸਟਿੰਗ ਦੇ ਲਈ ਰੱਖਦਾ। ਕਿਉਂ? ਕਿਉਂਕਿ ਉਹਨੂੰ ਇਹ ਲੱਗਦਾ ਕਿ ਇਹ ਮੂਮੈਂਟ ਉਹਦੇ ਲਈ ਖਾਸ ਆਉਣੀਆਂ ਹੀ ਨੇ, ਪਰ ਉਹ ਅੱਜ ਇਹਨਾਂ ਨੂੰ ਜਿਉਣ ਦੀ ਬਜਾਏ ਕੈਪਚਰ ਕਰਕੇ ਰੱਖ ਲਏਗਾ ਅਤੇ ਜਦੋਂ ਆਪਣੇ ਘਰ ਜਾਵੇਗਾ ਤਾਂ ਦੁਬਾਰਾ ਇਹਨਾਂ ਨੂੰ ਵੇਖ-ਵੇਖ ਕੇ ਜੀਵੇਗਾ, ਦੁਬਾਰਾ ਇਹਨਾਂ ਨੂੰ ਵੇਖ-ਵੇਖ ਕੇ ਖੁਸ਼ ਹੋਵੇਗਾ। ਪਰ ਸੱਚ ਇਹ ਆ ਦੋਸਤੋ, ਅਸੀਂ ਸਾਰੇ ਹੀ ਇੱਦਾਂ ਕਰਦੇ ਹਾਂ, ਥੋੜ੍ਹਾ ਨਹੀਂ ਬਹੁਤਾ ਅਸੀਂ ਸਾਰੇ ਅੱਜ ਕੱਲ੍ਹ ਇੱਦਾਂ ਹੀ ਕਰਦੇ ਹਾਂ। ਅਸੀਂ ਜਦ ਵੀ ਕਿਸੇ ਮੂਮੈਂਟ ਦੇ ਵਿੱਚ ਹੁੰਦੇ ਹਾਂ, ਕਿਸੇ ਖੁਸ਼ੀ ਦੇ ਪਲਾਂ 'ਚ ਹੁੰਦੇ ਹਾਂ, ਕਿਸੇ ਵਿਸਮਾਦ ਦੇ ਪਲਾਂ 'ਚ ਹੁੰਦੇ ਹਾਂ, ਤਾਂ ਅਸੀਂ ਉਹਨੂੰ ਜਿਉਂਦੇ ਨਹੀਂ, ਅਸੀਂ ਉਹਨੂੰ ਜਿਉਣ ਦੀ ਜਗ੍ਹਾ ਪਹਿਲਾਂ ਫੋਨ ਕੱਢ ਕੇ ਕੈਪਚਰ ਕਰਨ ਦੀ ਕੋਸ਼ਿਸ਼ ਕਰਦੇ ਅਤੇ ਕੈਪਚਰ ਕਰਦੇ ਤਾਂ ਕਿ ਦੁਬਾਰਾ ਅਸੀਂ ਬਾਅਦ ਦੇ ਵਿੱਚ ਉਸਨੂੰ ਵੇਖ ਸਕੀਏ। ਹਾਲਾਂਕਿ ਹੁੰਦਾ ਕੀ ਹੈ ਕਿ ਕੈਪਚਰ ਕੀਤੀ ਮੂਮੈਂਟ ਕਦੇ ਵੀ ਉਨੀ ਸੋਹਣੀ ਨਹੀਂ ਲੱਗਦੀ। ਈਵਨ ਕਿ ਅਸੀਂ ਸਾਡੇ ਵਿੱਚੋਂ ਬਹੁਤੇ ਆਪਣੀਆਂ ਬਣਾਈਆਂ ਵੀਡੀਓਜ਼ ਨੂੰ ਇੱਕ ਵਾਰ ਵੀ ਬਾਅਦ ਦੁਬਾਰਾ ਨਹੀਂ ਵੇਖਦੇ। ਫੋਨ ਦੇ ਵਿੱਚ ਉੱਦਾਂ ਹੀ ਪਈਆਂ ਰਹਿੰਦੀਆਂ ਨੇ ਅਤੇ ਕੁਝ ਸਮੇਂ ਬਾਅਦ ਅਸੀਂ ਉਹਨਾਂ ਨੂੰ ਡਿਲੀਟ ਮਾਰ ਦਿੰਦੇ ਹਾਂ। ਅਸੀਂ ਉਹਨਾਂ ਪਲਾਂ ਨੂੰ ਵੀ ਗਵਾ ਦਿੰਦੇ ਹਾਂ ਜਿਹੜੇ ਪਲ ਸਾਨੂੰ ਜਿਉਣ ਲਈ ਮਿਲੇ ਸੀ ਅਤੇ ਅਸੀਂ ਬਾਅਦ ਦੇ ਵਿੱਚ ਜਿਨ੍ਹਾਂ ਚੀਜ਼ਾਂ ਦੇ ਲਈ ਅਸੀਂ ਉਹਨਾਂ ਪਲਾਂ ਨੂੰ ਬਰਬਾਦ ਕੀਤਾ ਉਹ ਵੀ ਸਾਡੇ ਲਈ ਕੋਈ ਅਹਿਮੀਅਤ ਨਹੀਂ ਰੱਖਦੇ। ਇੱਦਾਂ ਹੀ ਅੱਜ ਕੱਲ੍ਹ ਵਿਆਹਾਂ ਦਾ ਦੌਰ ਹੈ ਦੋਸਤੋ। ਵਿਆਹ ਸਭ ਤੋਂ ਜ਼ਿਆਦਾ ਅਹਿਮ ਹੁੰਦਾ ਕਿਸੇ ਬੰਦੇ ਦੀ ਜ਼ਿੰਦਗੀ ਦੇ ਲਈ। ਅਸੀਂ ਇਸ ਨੂੰ ਅਹਿਮ ਬਣਾਉਂਦੇ ਹਾਂ, ਅਸੀਂ ਇਹਦੇ ਨਾਲ ਰਸਮਾਂ ਜੋੜਦੇ ਹਾਂ, ਰੀਤਾਂ ਜੋੜਦੇ ਹਾਂ, ਪਰਿਵਾਰ ਦੇ ਮੈਂਬਰ ਇਹਦੇ ਵਿੱਚ ਸ਼ਾਮਲ ਹੁੰਦੇ ਨੇ, ਦੋਵਾਂ ਨੂੰ ਆਸ਼ੀਰਵਾਦ ਦਿੰਦੇ ਨੇ ਅਤੇ ਉਹਨਾਂ ਨੂੰ ਇਹ ਮਹਿਸੂਸ ਕਰਵਾਇਆ ਜਾਂਦਾ ਕਿ ਇਹ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਪਲ ਹੈ ਅਤੇ ਅਸੀਂ ਸਾਰੇ ਉਸ ਵੱਡੇ ਪਲ ਦੇ ਵਿੱਚ ਉਹਨਾਂ ਦੇ ਨਾਲ ਸ਼ਾਮਲ ਹੁੰਦੇ ਹਾਂ। ਅਤੇ ਵਿਆਹ ਦੇ ਵਿੱਚ ਸਭ ਤੋਂ ਵੱਡੇ ਪਲ ਕਿਹੜੇ ਹੁੰਦੇ ਨੇ? ਵਿਆਹ ਦੇ ਵਿੱਚ ਸਭ ਤੋਂ ਵੱਡੇ ਪਲ ਉਹ ਹੁੰਦੇ ਨੇ ਜਦੋਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਲਾਵਾਂ ਲਈਆਂ ਜਾਂਦੀਆਂ ਨੇ, ਜਦੋਂ ਗੁਰੂ ਸਾਹਿਬ ਅਰਦਾਸ ਤੋਂ ਉਪਰੰਤ ਆਪਣਾ ਹੁਕਮ ਸੁਣਾਉਂਦੇ ਨੇ, ਆਪਣਾ ਫੁਰਮਾਨ ਸੁਣਾਉਂਦੇ ਨੇ।
ਪਰ ਸਾਡੇ ਵਿੱਚੋਂ ਬਹੁਤੇ ਅਚੇਤ ਰੂਪ ਦੇ ਵਿੱਚ ਕਦੇ ਵੀ ਵਿਆਹ ਦੇ ਵਿੱਚ ਸ਼ਾਮਲ ਹੀ ਨਹੀਂ ਹੁੰਦੇ, ਕਿਉਂਕਿ ਅਸੀਂ ਕਿਸੇ ਦੀ ਜ਼ਿੰਦਗੀ ਦੇ ਸਭ ਤੋਂ ਅਹਿਮ ਪਲਾਂ ਦੇ ਵਿੱਚ ਸ਼ਾਮਲ ਹੋਣ ਦੀ ਬਜਾਏ ਵੀਡੀਓ ਰਿਕਾਰਡਿੰਗ ਦੇ ਵਿੱਚ ਰੁੱਝੇ ਹੁੰਦੇ ਹਾਂ। ਗੁਰੂ ਸਾਹਿਬ ਹੁਕਮਨਾਮਾ ਸੁਣਾ ਰਹੇ ਹੁੰਦੇ ਨੇ ਅਤੇ ਅਸੀਂ ਕਦੇ ਇੱਧਰ ਗੱਲ ਕਰ ਰਹੇ ਹੁੰਦੇ ਹਾਂ, ਕਦੇ ਅਸੀਂ ਉੱਧਰ ਗੱਲ ਕਰ ਰਹੇ ਹੁੰਦੇ ਹਾਂ, ਕਦੇ ਅਸੀਂ ਕੁਝ ਰਿਕਾਰਡ ਕਰ ਰਹੇ ਹੁੰਦੇ ਹਾਂ। ਅਸੀਂ ਆਪਣੇ ਉਹਨਾਂ ਪਲਾਂ ਨੂੰ ਬਰਬਾਦ ਕਰ ਲੈਂਦੇ ਹਾਂ। ਉਹ ਪਲ ਜਦੋਂ ਅਸੀਂ ਕਿਸੇ ਦੀ ਜ਼ਿੰਦਗੀ ਦੇ ਸਭ ਤੋਂ ਹਸੀਨ ਪਲਾਂ ਦੇ ਵਿੱਚ ਉਹਦੇ ਨਾਲ ਸ਼ਾਮਲ ਹੋ ਕੇ ਗੁਰੂ ਅੱਗੇ ਅਰਦਾਸ ਕਰ ਸਕਦੇ ਹਾਂ, ਅਰਦਾਸ ਕਰ ਸਕਦੇ ਸੀ ਕਿ ਪਰਮਾਤਮਾ ਇਹਨਾਂ ਨੂੰ ਹੋਰ ਖੁਸ਼ੀ ਦੇ, ਇਹਨਾਂ ਨੂੰ ਖੁਸ਼ ਰੱਖੀਂ। ਅਤੇ ਸਿਰਫ ਲੋਕ ਹੀ ਕਿਉਂ, ਵੀਡੀਓਗ੍ਰਾਫੀ ਦੇ ਚੱਕਰ ਦੇ ਵਿੱਚ ਲਾੜਾ ਲਾੜੀ ਖੁਦ ਵੀ ਆਪਣੀ ਜ਼ਿੰਦਗੀ ਦੇ ਸਭ ਤੋਂ ਅਹਿਮ ਪਲਾਂ ਨੂੰ ਮਾਣਦੇ ਨਹੀਂ। ਕਿਉਂ? ਕਿਉਂਕਿ ਕਦੇ ਵੀਡੀਓ ਵਾਲਾ ਕਹਿ ਦਿੰਦਾ ਹੈ ਜੀ ਤੁਸੀਂ ਲਾਵਾਂ ਦੇ ਵੇਲੇ ਇੱਧਰ ਨੂੰ ਚਿਹਰਾ ਕਰ ਲਿਓ, ਕਦੇ ਤੁਸੀਂ ਬੈਠੇ ਹੋ ਹੁਕਮਨਾਮਾ ਸੁਣਾਇਆ ਜਾ ਰਿਹਾ, ਉਦੋਂ ਉਹ ਤੁਹਾਨੂੰ ਕਹਿ ਰਿਹਾ ਹੁੰਦਾ ਕਿ ਥੋੜ੍ਹਾ ਜਿਹਾ ਚਿਹਰਾ ਇੱਧਰ ਨੂੰ ਕਰ ਲਿਓ, ਤੁਹਾਡੀ ਤਸਵੀਰ ਲੈਣੀ ਹੈ। ਰਿਕਾਰਡਿੰਗ ਠੀਕ ਹੈ, ਪਰ ਦੋਸਤੋ ਰਿਕਾਰਡਿੰਗ ਵਿਆਹ ਦੇ ਲਈ ਹੁੰਦੀ ਹੈ, ਉਹਦੀਆਂ ਯਾਦਾਂ ਨੂੰ ਸੰਭਾਲਣ ਦੇ ਲਈ ਹੁੰਦੀ ਹੈ। ਵੀਡੀਓਗ੍ਰਾਫੀ ਵਿਆਹ ਦੀ ਹੁੰਦੀ ਹੈ, ਵੀਡੀਓਗ੍ਰਾਫੀ ਲਈ ਵਿਆਹ ਨਹੀਂ ਹੋਣਾ ਚਾਹੀਦਾ। ਸਮਝ ਰਹੇ ਹੋ ਨਾ ਮੈਂ ਕੀ ਕਹਿ ਰਿਹਾ? ਸੋ ਆਪਾਂ ਥੋੜ੍ਹਾ ਜਿਹਾ ਧਿਆਨ ਦਈਏ। ਅੱਜ ਕੱਲ੍ਹ ਸਾਡਾ ਹਰ ਸਮਾਗਮ, ਸਾਡੀ ਹਰ ਖੁਸ਼ੀ ਖੁਸ਼ੀ ਨੂੰ ਮਾਣਨ ਲਈ ਨਹੀਂ ਹੈ, ਸਗੋਂ ਉਹਨੂੰ ਰਿਕਾਰਡ ਕਰਕੇ ਅੱਗੇ ਪੋਸਟ ਕਰਨ ਦੇ ਲਈ ਹੈ। ਇਹ ਇੱਕ ਚਲਣ ਹੈ ਜੋ ਸ਼ਾਇਦ ਤੁਸੀਂ ਵੀ ਮਹਿਸੂਸ ਕੀਤਾ ਹੋਊਗਾ ਕਿ ਅਸੀਂ ਬਹੁਤੇ ਦਿਨਾਂ ਨੂੰ ਇਸ ਕਰਕੇ ਨਹੀਂ ਮਨਾਉਂਦੇ ਕਿ ਅਸੀਂ ਉਹਨੂੰ ਮਨਾਉਣਾ ਚਾਹੁੰਦੇ ਹਾਂ, ਅਸੀਂ ਇਸ ਕਰਕੇ ਮਨਾਉਂਦੇ ਹਾਂ ਤਾਂ ਕਿ ਅਸੀਂ ਲੋਕਾਂ ਨੂੰ ਵਿਖਾਉਣਾ ਚਾਹੁੰਦੇ ਹਾਂ ਉਹਨੂੰ ਰਿਕਾਰਡ ਕਰਕੇ ਕਿ ਅਸੀਂ ਇਹ ਚੀਜ਼ ਮਨਾ ਰਹੇ ਹਾਂ। ਇਸ ਫਰਕ ਨੂੰ ਸਮਝੀਏ ਅਤੇ ਸੋਸ਼ਲ ਮੀਡੀਆ ਦੇ ਰੋਗ ਤੋਂ ਥੋੜ੍ਹਾ ਜਿਹਾ ਬਚੀਏ। ਜਿਨ੍ਹਾਂ ਪਲਾਂ ਦੇ ਵਿੱਚ ਅਸੀਂ ਹਾਂ, ਪ੍ਰੈਜ਼ੈਂਟ ਮੂਮੈਂਟ ਦੇ ਵਿੱਚ ਜਿੱਥੇ ਅਸੀਂ ਹਾਂ, ਉਹਨਾਂ ਮੂਮੈਂਟਸ ਨੂੰ ਮਾਣੀਏ। ਯਾਦਾਂ ਸੰਭਾਲਣੀਆਂ, ਇਕੱਠੀਆਂ ਕਰਨੀਆਂ ਚੰਗੀ ਚੀਜ਼ ਹੈ, ਪਰ ਯਾਦਾਂ ਸੰਭਾਲਣ ਦੇ ਚੱਕਰ ਦੇ ਵਿੱਚ ਵਰਤਮਾਨ ਸਮੇਂ ਨੂੰ ਜਿਉਣਾ ਭੁੱਲ ਜਾਣਾ ਉਹ ਬੇਵਕੂਫੀ ਹੈ।